ਲਓ ਜੀ, ਆਪਣੀ ਹਲਦੀ ਨੂੰ ਹੁਣ ਫਲ ਪੈਣਾ ਸ਼ੁਰੂ ਹੋ ਚੁੱਕਿਆ ਗਾ। ਹਰੇਕ ਬੂਟੇ ਥੱਲੇ ਗੰਢੀਆਂ ਬਣਦੀਆਂ ਜਾ ਰਹੀਆਂ ਨੇ ਤੇ ਇਸ ਵਕਤ ਫਲ ਨੂੰ ਹੁਣ ਪੂਰੇ ਨਿਊਟ੍ਰੀਸ਼ਨ ਦੀ ਲੋੜ ਹੈ, ਜੋ ਕਿ ਇਹਨੇ ਧਰਤੀ ਦੇ ਥੱਲਿਓਂ ਵੀ ਖਿੱਚਣਾ ਤੇ ਬੂਟੇ ਦੇ ਉੱਪਰਲੇ ਹਿੱਸੇ 'ਚੋਂ ਵੀ। ਇਸ ਕਰਕੇ ਆਹ ਟਾਈਮ ਆ ਕੇ ਬੂਟੇ ਦੇ ਪੱਤੇ ਵੀ ਪੀਲੇ ਪੈਣ ਲੱਗ ਜਾਂਦੇ ਨੇਗੇ। ਇਹੀ ਹਲਦੀ ਫਰਵਰੀ ਜਾ ਕੇ ਪੱਟਣ ਦੇ ਕਾਬਲ ਹੋ ਜੂਗੀ। ਥੋੜ੍ਹਾ ਟਾਈਮ ਪਹਿਲਾਂ ਆਪਾਂ ਨੇ ਵੱਟਾਂ 'ਤੇ ਹਲਕੀ ਹਲਕੀ ਜਿਹੀ ਮਿੱਟੀ ਚੜ੍ਹਾਤੀ ਸੀ ਕਹੀ ਨਾਲ, ਤਾਂ ਕਿ ਗੰਢੀਆਂ ਦੀ ਗਰੋਥ ਵਧੀਆ ਹੋਵੇ। ਅਤੇ ਪਾਣੀ ਅੱਜ ਕੱਲ੍ਹ ਆਪਾਂ 7 ਤੋਂ 10 ਦਿਨਾਂ ਦੇ ਵਿੱਚ ਵਿੱਚ ਜਮਾਂ ਪਤਲਾ ਲਾ ਰਹੇ ਹਾਂ, ਕਿਉਂਕਿ ਜ਼ਿਆਦਾ ਪਾਣੀ ਲਾਉਣ ਦੇ ਨਾਲ, ਪਾਣੀ ਖੜ੍ਹਨ ਦੇ ਨਾਲ ਫਲ ਗਲਣ ਦੀ ਸਮੱਸਿਆ ਵੀ ਆ ਸਕਦੀ ਹੈਗੀ ਅਤੇ ਹਲਕੇ ਪਾਣੀ ਦੇ ਨਾਲ ਵੱਟਾਂ ਦੇ ਵਿੱਚ ਜਿਹੜੀ ਨਮੀ ਹੈਗੀ ਉਹ ਬਰਕਰਾਰ ਰਹੂਗੀ। ਅਗਲੇ ਸਾਲ ਵਾਸਤੇ ਹੁਣ ਆਪਾਂ ਨੇ ਜੇ ਇਹੀ ਸੀਡ ਸਾਂਭਣਾ ਗਾ ਤਾਂ ਆਪਾਂ ਨੂੰ ਇਹਦਾ ਥੋੜ੍ਹਾ ਕੁਆਲਿਟੀ 'ਤੇ ਕੰਮ ਕਰਨ ਦੇ ਲਈ ਡੀਕੰਪੋਜ਼ਰ ਜ਼ਰੂਰ ਦੇਣਾ ਚਾਹੀਦਾ। ਆਪਾਂ ਨੇ ਇਹ ਨੱਕੇ ਦੇ ਵਿੱਚ ਰੱਖ ਕੇ 3-4 ਵਾਰੀ ਪਾਣੀ ਦੇ ਨਾਲ ਦੇਤਾ। ਇਹ ਕੀ ਕਰਦਾ ਗਾ? ਫਸਲ ਦੇ ਉੱਤੇ, ਫਲ ਦੇ ਉੱਤੇ ਇੱਕ ਨੈਚੁਰਲੀ ਚਮਕ ਲੈ ਕੇ ਆਉਂਦਾ ਗਾ, ਉਹਦੀ ਕੁਆਲਿਟੀ ਬਣਾਉਂਦਾ ਗਾ। ਜਿਹੜੇ ਜ਼ਮੀਨ ਦੇ ਵਿੱਚ ਰਹਿੰਦ ਖੂੰਹਦ ਪਈ ਆ, ਪੱਤੇ, ਪਰਾਲੀ, ਉਹਨਾਂ ਨੂੰ ਗਾਲ ਕੇ ਡੀਕੰਪੋਜ਼ ਕਰਕੇ ਡਾਇਰੈਕਟ ਬੂਟੇ ਨੂੰ ਦੇ ਦਿੰਦਾ ਗਾ। ਸੋ ਇਸ ਲਈ ਆਪਾਂ ਨੂੰ ਇਹ ਜ਼ਰੂਰ ਦੇਣਾ ਚਾਹੀਦਾ ਗਾ। ਆਹ ਸਟੇਜ 'ਤੇ ਆ ਕੇ ਹਰੇਕ ਕਿਸਾਨ ਨੂੰ ਆਪਣੀ ਹਲਦੀ ਦੀ ਸਾਂਭ ਸੰਭਾਲ ਚੰਗੀ ਤਰ੍ਹਾਂ ਕਰਨੀ ਚਾਹੀਦੀ ਹੈ।